ਅੱਗੇ ਜੀ। ਮੁੱਲ ਤਾਂ ਡੇਢ ਕਰਦੇ।
ਲੈ ਵੀ ਦੋਸਤੋ, ਮਾਨਸਾ ਮੰਡੀ ਪਸ਼ੂ ਮੰਡੀ 'ਚ ਪਹੁੰਚੇ ਸੀਗੇ ਆਪਾਂ। ਬਾਈ ਕੋਲ ਇੱਕ ਕੱਟਾ ਹੈਗਾ, ਬਹੁਤ ਸ਼ੌਕੀਨ ਜਮਾ ਗੋਲ ਸਿੰਗੀ ਦਾ, ਤੇ ਲੈਣਾ ਬਾਈ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਡਿਟੇਲ ਆ ਵੀਰੇ ਕੱਟੇ ਦੀ?
ਡੇਢ ਢਾਈ ਸਾਲ ਉਮਰ ਹੈ ਜੀ।
ਢਾਈ ਸਾਲ ਉਮਰ ਆ।
ਹਾਂ, ਡੇਢ ਲੱਖ ਡਿਮਾਂਡ ਆ।
ਠੀਕ ਆ। ਡੇਢ ਲੱਖ ਡਿਮਾਂਡ ਆ।
ਹਾਂ
ਤੇ ਮਾਨਤਾਨ ਹੋ ਜੂ?
ਹਾਂ, ਮਾਨਤਾਨ ਵਧੀਆ ਕਰ ਦਾਂਗੇ।
ਲੰਮਾ ਤੋਰ ਲਾ ਮਾੜਾ ਜਿਹਾ ਭਰਾ। ਪਿੰਡ ਕਿਹੜਾ ਵੀਰੇ ਤੇਰਾ?
ਪਿੰਡ ਫਲੇੜਾ।
ਕਿੱਥੇ ਰਹਿ ਗਿਆ ਇਹ?
ਪਿੰਡ ਫਲੇੜਾ, ਜ਼ਿਲ੍ਹਾ ਸੰਗਰੂਰ।
ਠੀਕ ਆ।
ਹਾਂ,
ਤੇ ਤੇਰਾ ਨਾਂ ਐਡਰੈਸ ਬੋਲੀ ਵੀਰੇ।
ਨਾਮ ਮੇਰਾ ਅਮਨਪ੍ਰੀਤ ਸਿੰਘ।
ਅਰਨਪ੍ਰੀਤ।
ਹਾਂ, ਬਾਹਠ ਅੱਠ ਛਿਆਲੀ ਜ਼ੀਰੋ ਅਠਾਰਾਂ ਅਠੱਤੀ।
ਮੋਬਾਈਲ ਨੰਬਰ? ਬਾਹਠ ਅੱਠ ਛਿਆਲੀ ਜ਼ੀਰੋ ਅਠਾਰਾਂ
ਅਠੱਤੀ।
ਤੇ ਬਾਈ ਡੇਢ ਲੱਖ ਡਿਮਾਂਡ ਕਰਦਾ, ਕਹਿੰਦਾ ਮਾਨਤਾਨ ਹੋ ਜਾਊਗਾ। ਮਾੜਾ ਲੰਮਾ ਤੋਰ ਦੇ, ਟੈਸਟੀਕਲ ਦਿਖਾ ਦਈਏ ਕਰਾਂ।
ਜਮਾ ਸਾਫ ਆ ਨਲਾ ਨਲਾ ਐਨ।
ਜਮਾ ਪਿਓਰ ਕਾਲਾ ਕੱਟਾ ਆ ਗਿਆ ਦੋਸਤੋ। ਆਹ ਦੇਖੋ, ਟੈਸਟੀਕਲ ਚੈੱਕ ਕਰ ਸਕਦੇ ਹੋ ਤੁਸੀਂ। ਜਮਾ ਸਾਰਾ ਢਾਈ ਸਾਲ ਬਾਈ ਉਮਰ ਦੱਸਦਾ। ਤੇ ਘਰ ਦੇ ਹੀ ਪਾਲਿਆ ਹੋਇਆ ਵੀਰੇ?
ਹਾਂ, ਕਰਦਾ ਬਾਈ।
ਠੀਕ ਆ। ਰਿਕਾਰਡ ਕਿਵੇਂ ਇਹਦਾ ਜਿਹੜਾ ਚੰਗਾ ਹੁੰਦਾ ਰਿਜ਼ਲਟ?
ਹਾਂ, ਪੂਰਾ।
ਠੀਕ ਆ।
ਹਾਂ, ਡਿਮਾਂਡ ਡੇਢ ਆ, ਮਾਨ ਤਾਨ ਖੁੱਲਾ ਕਰਦਾ ਆ ਆਪਾਂ ਨੇ ਦੇਣਾ ਬਸ ਪਾਲਣ ਵਾਲਾ ਨੂੰ ਆ, ਪੈਸੇ ਪੂਸੇ ਵਾਲਾ ਬੜਾ ਮੈਟਰ ਨਹੀਂ ਹੈਗਾ।
ਤੇ ਬਾਕੀ ਬਾਈ ਕਹਿੰਦਾ ਮਾਨ ਮਾਨ ਤਾਂ ਖੁੱਲਾ ਹੋ ਜੂ। ਠੀਕ ਆ। ਬਾਈ ਕਹਿੰਦਾ ਪਾਲਣ ਵਾਲਾ ਕੋਈ ਬੰਦਾ ਲੈ ਜੇ।
ਹਾਂ, ਮੁੱਲ ਡੇਢ ਕਰਦਾ।
ਡੇਢ ਲੱਖ ਰੁਪਏ ਡਿਮਾਂਡ ਕਰਦਾ ਬਾਈ। ਸਿੰਗੀ ਜਮਾ ਗੋਲ ਆ, ਢਾਈ ਸਾਲ ਉਮਰ ਆ।
ਇਹ ਢਾਈ ਸਾਲ ਦਾ ਹੋ ਗਿਆ ਜੀ।
ਬਾਕੀ ਤੁਹਾਨੂੰ ਹੋਰ ਮਾਰ ਕੇ ਕੈਮਰਾ ਦਿਖਾਉਣਾ। ਠੰਡਾ ਸੀ ਪੂਰਾ, ਹੱਥ ਵੱਜੀ ਹੋਈ ਆ। ਤੇ ਡੇਢ ਲੱਖ ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਬਾਕੀ ਪਾਲਣ ਵਾਲੇ ਬੰਦੇ ਨੂੰ ਪਹਿਲ ਆ ਗਈ, ਪੈਸਿਆਂ ਦਾ ਕੋਈ ਚੱਕਰ ਹੀ ਨਹੀਂ ਕਹਿੰਦਾ। ਤੇ ਇੱਕ ਵਾਰ ਬਾਈ ਦਾ ਨੰਬਰ ਫੇਰ ਬੁਲਾ ਲੈਂਦੇ ਆ। ਨੰਬਰ ਬੋਲੀ ਵੀਰੇ ਦੁਬਾਰੇ।
ਨੰਬਰ ਬਾਹਠ ਅੱਠ ਛਿਆਲੀ ਜ਼ੀਰੋ ਅਠਾਰਾਂ ਅਠੱਤੀ।
ਬਾਹਠ ਅੱਠ ਸੌ ਛਿਆਲੀ ਜ਼ੀਰੋ ਅਠਾਰਾਂ ਅਠੱਤੀ ਜ਼ੀਰੋ।
ਹਾਂ, ਬਾਹਠ ਅੱਠ ਛਿਆਲੀ ਜ਼ੀਰੋ ਅਠਾਰਾਂ ਅਠੱਤੀ।
ਲੈ ਵੀ ਦੋਸਤੋ, ਲੈਂਥ ਬਹੁਤ ਲੰਬਾਈ ਆ ਗਈ ਕੱਟੇ ਦੀ। ਤੇ ਕਰ ਲਓ ਚੈੱਕ, ਬਾਈ ਨਾਲ ਕਰ ਲਓ ਕੰਟੈਕਟ।